ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 23 ਜਨਵਰੀ, ਤੇ 23 ਜਨਵਰੀ ਦਾ ਵੀਰੋ ਬਹੁਤ ਬੇਸਬਰੀ ਤੇ ਇੰਤਜ਼ਾਰ ਤਾਂ ਸਾਰੇ ਲੋਕਾਂ ਨੂੰ, ਕਿਉਂਕਿ 23 ਜਨਵਰੀ ਨੂੰ ਕੁਝ ਐਸਾ ਹੋਣੇ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ ਵੀਰੋ। ਤੇ ਜਿਹੜੇ ਜਿਹੜੇ ਕਹਿੰਦੇ ਸਿੱਧੂ ਮੂਸੇਵਾਲੇ ਦੇ ਫੈਨ ਆ, ਤੇ ਉਹਨਾਂ ਨੂੰ ਤਾਂ ਬਹੁਤ ਬੇਸਬਰੀ ਗੱਲ ਇੰਤਜ਼ਾਰ ਤਾਂ 23 ਜਿਹੜੀ ਜਨਵਰੀ ਦਾ। ਤੇ 23 ਜਨਵਰੀ ਨੂੰ ਵੀਰੋ, ਜਿਸ ਜਿਸ ਨੂੰ ਨਹੀਂ ਪਤਾ ਤਾਂ ਆਪਾਂ ਦੱਸ ਦਈਏ ਵੀ 23 ਜਨਵਰੀ ਨੂੰ ਜਿਹੜਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆ ਲੌਕ ਤੇ ਰਿਲੀਜ਼ ਹੋਣੇ ਵਾਲਾ ਤਾ, ਤੇ ਅੱਜ ਕੇ ਦਿਨ ਤੇ ਹੋ ਵੀ ਗਿਆ, ਤੁਸੀਂ ਦੇਖਿਆ ਹੀ ਹੋਣਾ YouTube ਤੇ। ਤੇ ਜਿਸ ਜਿਸ ਵੀਰ ਨੂੰ ਆਪਣੇ ਨੂੰ ਪਤਾ ਨਹੀਂ ਤਾਂ ਵੀਰੋ ਜਾ ਕੇ YouTube ਤੇ ਦੇਖ ਹੀ ਸਕਦਾ। ਜਿਹੜੇ ਜਿਹੜੇ ਵੀਰਾਂ ਨੇ ਨਹੀਂ ਦੇਖਿਆ ਤੇ YouTube 'ਤੇ ਜਾ ਕੇ ਦੇਖ ਹੀ ਸਕਾ, ਕਿਉਂਕਿ ਸਿੱਧੂ ਮੂਸੇਵਾਲੇ ਬਾਈ ਦਾ ਨਵਾਂ ਗੀਤ ਆਇਆ ਜਿਹੜਾ ਲੌਕ, ਤੇ ਵੀਰੋ ਰਿਕਾਰਡ ਤੋੜਤੇ ਉਸਨੇ ਗਾਣੇ ਨੇ, ਤੇ 2 ਘੰਟੇ ਬਈ 2 million view ਇਸ ਟਾਈਮ ਆ ਗਏ। ਤੇ ਜਿਹੜੇ ਜਿਹੜੇ ਵੀਰ ਨੂੰ ਨਹੀਂ ਪਤਾ ਤਾਂ ਉਹ ਜਾ ਕੇ ਜ਼ਰੂਰ ਇੱਕ ਵਾਰੀ ਚੈੱਕ ਕਰੋ YouTube 'ਪਾ, ਕਿਉਂਕਿ ਬਹੁਤ ਜ਼ਿਆਦਾ ਮਤਲਬ ਗਾਣਾ ਵਧੀਆ, ਤੇ ਜਿਸ ਜਿਸ ਵੀਰ ਨੇ ਨਹੀਂ ਸੁਣਿਆ ਤੇ ਜਾ ਕੇ ਜ਼ਰੂਰ ਸੁਣੋ। ਤੇ ਵੱਡੇ ਵੱਡੇ ਵੀਰੋ ਕਲਾਕਾਰਾਂ ਨੂੰ ਇਸ ਟਾਈਮ ਬਹੁਤ ਬੇਸਬਰੀ ਤੇ ਇੰਤਜ਼ਾਰ ਤਾ ਇਸ ਗਾਣੇ ਦਾ, ਤੇ ਸਾਰੇ ਵੀਰੋ ਖੁੰਝੇ ਮਾ ਲਾਤੀ ਇਸ ਟਾਈਮ ਇਸ ਗਾਣੇ ਨੇ। ਤੇ ਹੁਣ ਤੱਕ ਵੀਰੋ 10 ਵਜੇ ਗਾਣਾ ਜਿਹੜਾ YouTube 'ਤੇ ਆਇਆ, ਤੇ 2 ਘੰਟੇ ਵਿੱਚ ਵੀਰੋ 2 million view ਆ ਗਏ, ਤੇ ਬਹੁਤ ਵਧੀਆ ਗਾਣਾ ਆਪਾਂ ਵੀ ਸੁਣਿਆ। ਤੇ ਜਿਹੜੇ ਜਿਹੜੇ ਵੀਰ ਨੇ ਨਹੀਂ ਹੁਣ ਤੱਕ ਸੁਣਿਆ ਤੇ ਜਾ ਕੇ ਜ਼ਰੂਰ ਸੁਣੋ। ਤੇ ਬਾਕੀ ਗਾਣਾ ਵਧੀਆ ਲੱਗੇ ਵੀਰੋ ਲਾਈਕ ਤੇ ਸ਼ੇਅਰ, ਤੇ ਵੀਡੀਓ ਨੂੰ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜ਼ਰੂਰ ਦੇਖੋ ਬਈ ਲੌਕ ਗਾਣਾ ਸਿੱਧੂ ਮੂਸੇਵਾਲੇ ਦਾ। ਤੇ ਸਿੱਧੂ ਮੂਸੇਵਾਲੇ ਵੀਰੋ ਜਾਣ ਤੋਂ ਬਾਅਦ ਵੀ ਦੇਖੋ ਕਿੰਨੀ ਮਤਲਬ ਦੁਨੀਆ ਫੈਨ ਆ ਉਹਦੀ ਅਤੇ ਉਹਦੇ ਗਾਣਿਆਂ ਦੀ। ਤੇ ਗਾਣਾ ਜ਼ਰੂਰ ਸੁਣਿਓ, ਤੇ ਬਾਕੀ ਜੇ ਵਧੀਆ ਲੱਗੀ ਵੀਡੀਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।